ਸਤਿ ਸ਼੍ਰੀ ਅਕਾਲ ਫਰੈਂਡਸ, ਤਾਂ ਤੁਸੀਂ ਸਾਰੇ ਕਿੱਦਾਂ ਹੋ? ਤਾਂ ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਤਾਂ ਇਸ ਵਲੌਗ 'ਚ ਆਪਾਂ ਭੱਠਾ ਸਾਹਿਬ ਜਾਵਾਂਗੇ ਤੇ ਆਪ ਦਰਸ਼ਨ ਕਰਾਂਗੇ ਤੇ ਤੁਹਾਨੂੰ ਵੀ ਭੱਠਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਤਾਂ ਚਲੋ ਆਪਾਂ ਬਿਨਾਂ ਦੇਰੀ ਕੀਤੇ ਆਪਣੇ ਵਲੌਗ ਨੂੰ ਸਟਾਰਟ ਕਰਦੇ ਹਾਂ। ਤਾਂ ਆਪਾਂ ਹੁਣ ਆਪਣੇ ਪਿੰਡ ਤੋਂ ਬਾਹਰ ਨਿਕਲਦੇ ਹਾਂ। ਆਹ ਸਾਡਾ ਪਿੰਡ ਹੈ। ਤਾਂ ਹੁਣ ਸਾਡੇ ਪਿੰਡ ਦਾ ਗਰਾਊਂਡ ਆਉਣ ਵਾਲਾ ਹੈ। ਆਹ ਸਾਡੇ ਪਿੰਡ ਦਾ ਗਰਾਊਂਡ ਹੈ, ਖੇਡਣ ਆਉਣਾ ਹੁੰਦਾ ਸ਼ਾਮ ਨੂੰ ਫੁੱਟਬਾਲ। ਇੱਥੇ ਸਾਡੇ ਛਿੰਝ ਵੀ ਹੁੰਦੀ ਹੈ ਪਿੰਡ। ਤਾਂ ਹੁਣ ਆਪਾਂ ਤੇਲ ਪਾਉਣ ਲੱਗੇ ਹਾਂ।
ਤੇ ਆਪਾਂ ਹੁਣ ਪਵਾਵਾਂਗੇ ਤੇਲ ਤੇ ਫੇਰ ਜਾਵਾਂਗੇ ਅੱਗੇ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਜੀ। ਚੰਗਾ ਭਾਜੀ।
ਤਾਂ ਹੁਣ ਆਪਾਂ ਪੈਟਰੋਲ ਪੰਪ ਚੋਂ ਬਾਹਰ ਜਾਂਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਥੇ ਸਾਡੇ ਟੂਲ ਪਲਾਜ਼ੇ ਦੇ ਕੋਲ ਚੌਵੀ ਘੰਟੇ ਲੰਗਰ ਚੱਲਦਾ ਹੈ ਧੰਨ ਧੰਨ ਬਾਬਾ ਜਗਤ ਰਾਮ ਜੀ ਦਾ। ਬਹੁਤ ਸੰਗਤ ਇੱਥੇ ਪ੍ਰਸ਼ਾਦਾ ਛਕ ਕੇ ਜਾਂਦੀ ਹੈ। ਚੌਵੀ ਘੰਟੇ ਲੰਗਰ ਲੱਗਾ ਰਹਿੰਦਾ ਇੱਥੇ। ਬਹੁਤ ਸਾਰੇ ਵੀਰ ਭੈਣ ਪ੍ਰਸ਼ਾਦਾ ਛਕਦੇ ਆ। ਵਾਹਿਗੁਰੂ ਜੀ।
ਬਸ ਥੋੜਾ ਥੋੜਾ ਬਸ ਜੀ, ਬਸ ਹੋ ਗਿਆ, ਹੋ ਗਿਆ ਜੀ, ਹੋ ਗਿਆ।
ਬਸ ਬਾਬਾ ਜੀ, ਬਸ। ਇਹ ਸਾਨੂੰ ਇੱਥੇ ਪ੍ਰਸ਼ਾਦ ਮਿਲਿਆ ਬਾਬਾ ਜੀ ਤੋਂ। ਬਾਬਾ ਜੀ ਦਾ ਲੰਗਰ ਇੱਥੇ ਚੌਵੀ ਘੰਟੇ ਚੱਲਦਾ ਰਹਿੰਦਾ ਆ। ਪ੍ਰਸ਼ਾਦੇ ਲੰਗਰ, ਰਸ ਦਾ ਲੰਗਰ, ਬਦਾਮਾਂ ਦਾ, ਲੱਡੂਆਂ ਦਾ, ਹਰ ਤਰ੍ਹਾਂ ਦਾ ਲੰਗਰ ਇੱਥੇ ਚੱਲਦਾ ਹੈ ਬਾਬਾ ਜੀ ਦੇ।
ਆਹ ਪਿੰਡ ਮੇਰੇ ਨਾਨਕਿਆਂ ਦਾ ਹੈ।
ਤਾਂ ਹੁਣ ਆਪਾਂ ਟਿੱਬੀ ਸਾਹਿਬ ਪਹੁੰਚ ਗਏ ਆ। ਇੱਥੇ ਬਹੁਤ ਸਾਰੇ ਮੰਕੀਜ਼ ਵੀ ਹੁੰਦੇ ਆ। ਆਹ ਦੇਖ ਮੂਹਰੇ।
ਅਸੀਂ ਪਹੁੰਚੇ ਹਾਂ ਗੁਰਦੁਆਰਾ ਸ੍ਰੀ ਭੱਠਾ ਸਾਹਿਬ, ਕੋਟਲਾ ਨਿਹੰਗ, ਰੋਪੜ। ਤੇ ਇੱਥੋਂ ਗੇਟ, ਮੇਨ ਗੇਟ ਤੋਂ ਗੁਰਦੁਆਰਾ ਭੱਠਾ ਸਾਹਿਬ ਤਕਰੀਬਨ ਸੌ ਮੀਟਰ ਤੇ ਹੈ। ਗੁਰਦੁਆਰਾ ਭੱਠਾ ਸਾਹਿਬ ਰੋਪੜ ਤੋਂ ਚੰਡੀਗੜ੍ਹ ਰੋਡ ਤੇ ਸਥਿਤ ਹੈ।
ਉਹਨਾਂ ਨੇ ਪਹਿਲਾਂ ਪਾਰਕਿੰਗ ਨਹੀਂ ਦੇਖੀ ਨਾ।
ਗੱਡੀਆਂ ਵਾਸਤੇ ਪਾਰਕਿੰਗ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਹੈ। ਗੱਡੀ ਅਸੀਂ ਪਾਰਕ ਦੇ ਵਿੱਚ ਲਾ ਲਈ ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਅੰਦਰ। ਕਰਦੇ ਬੰਦ।
ਉਹ ਭਾਈ ਸਾਹਿਬ ਭਾਈ ਜੈਤਾ, ਉਹਨਾਂ ਵਰਗੇ ਮਹਾਨ। ਵੇਖੋ ਪਰਉਪਕਾਰੀ। ਤੇ ਆਖਿਆ ਸੀ, ਭਾਈ ਜੈਤਾ ਜੀ, ਅੱਜ ਤੋਂ ਬਾਅਦ ਇੱਕ ਗੱਲ ਯਾਦ ਰੱਖੀ ਗੁਰਮੁਖਾ, ਐਸਾ ਪੰਥ ਖਾਲਸਾ ਸਾਜਾ।
ਖਾਲਸਾ ਸਜਾਇਆ ਗੁਰੂ ਬਾਜਾਂ ਵਾਲੇ ਨੇ, ਹੁਕਮ ਸੁਣਾਇਆ ਸਿਰ ਤਾਜਾਂ ਵਾਲੇ ਨੇ।
ਖਾਲਸਾ ਸਜਾਇਆ ਗੁਰੂ ਬਾਜਾਂ ਵਾਲੇ ਨੇ, ਹੁਕਮ ਸੁਣਾਇਆ ਸਿਰ ਤਾਜਾਂ ਵਾਲੇ ਨੇ।
ਉਹ ਖਾਲਸਾ ਸਜਾਇਆ ਗੁਰੂ ਬਾਜਾਂ ਵਾਲੇ ਨੇ, ਹੁਕਮ ਸੁਣਾਇਆ ਸਿਰ।
ਸਤਿਗੁਰੂ ਤੁਹਾਡੇ ਉੱਤੇ ਸਦਾ ਹੀ ਮਿਹਰਬਾਨ ਰਹਿਣ, ਤੁਹਾਡੀ ਭੇਜੀ ਹੋਈ ਇਹ ਮਾਇਆ ਸਫਲੀ ਕਰਨ, ਕਿਉਂਕਿ ਗੁਰੂ ਸਿੱਖੋ, ਇਹ ਤੁਹਾਡੀ ਥੋੜੀ ਥੋੜੀ ਘਰ ਵੱਡੇ ਮਹਿਲ ਉਸਾਰੇ ਜਾਂਦੇ ਹੈ। ਜਿਵੇਂ ਬਾਹਰ ਅਤੀ ਸਤਿਕਾਰਯੋਗ ਕਾਰ ਸੇਵਾ ਵਾਲੇ ਮਹਾਨ ਗੁਰੂ ਦੇ ਲਾਡਲੇ ਗੁਰੂ ਦੇ ਸਿੱਖ ਬੈਠੇ। ਇਹ ਵਾਰਸ ਨੇ ਤੇ ਗੁਰੂ ਨੂੰ ਕਦੇ ਵਿਸਾਰਿਆ। ਜਿੰਨਾ ਵੀ ਪਰਉਪਕਾਰ ਹੋ ਜਾਏ, ਜਿੰਨੀ ਸੇਵਾ ਹੋ ਜਾਏ, ਇਹਨੂੰ ਥੋੜੀ ਤੋਂ ਥੋੜੀ ਸਮਝ ਕੇ ਅੱਲਾ ਆਨੰਦਾਂ ਦੀ ਪੁਰੀ ਰੰਗਾਂ ਦੇ ਵਿੱਚ ਰੰਗੀ ਗਈ। ਉੱਥੇ ਗੁਰੂ ਦੇ ਪਿਆਰਿਓ, ਬਾਜਾਂ ਵਾਲੇ ਦੀਆਂ ਬਖਸ਼ੀਆਂ ਦਸਤਾਰ ਨੇ ਦਸਤਾਰ। ਤੇ ਗੁਰੂ ਬਾਜਾਂ ਵਾਲੇ ਨੇ ਇੱਕ ਬੈਨਰ ਲਿਖ ਕੇ ਲਾਏ ਸੀ, ਬੈਨਰ ਚੁਣੌਤੀ। ਉਹਨਾਂ ਨੇ ਆਪਣੇ ਪਾਵਨ ਮੁਬਾਰਕ ਦਰਸ਼ਨ ਕੀਜੈ ਕਾਲ।
ਤਾਂ ਹੁਣ ਆਪਾਂ ਗੁਰਦੁਆਰਾ ਭੱਠਾ ਸਾਹਿਬ ਤੋਂ ਵਾਪਸ ਆ ਰਹੇ ਹਾਂ। ਤਾਂ ਹੁਣ ਆਪਾਂ ਆਪਣੇ ਵਲੌਗ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।